ਲਓ ਜੀ, ਇਹ ਵੀਡੀਓ ਤੁਸੀਂ ਪਿੰਡ ਬਸਰਾਵਾਂ ਦੀ ਦੇਖ ਰਹੇ ਹੋ। ਤੁਹਾਨੂੰ ਪਤਾ ਹੈ ਕਿ ਇੱਕ ਦਿਨ ਹਨੇਰਖਾਨਾ ਜਿਹੜਾ ਬਹੁਤ ਜਿਹੜਾ ਆਇਆ ਸੀ ਤੇ ਬੱਤੀ ਹੋ ਗਈ ਬੰਦ, ਖੰਭੇ ਵੀ ਟੁੱਟ ਗਏ ਸੀ ਪਿੰਡ ਬਸਰਾਵਾਂ ਵਿੱਚ ਤੇ ਸਾਰੀ ਦਿਹਾੜੀ ਬੱਤੀ ਨਹੀਂ ਆਈ ਤੇ ਰਾਤ 9 ਵਜੇ ਬੱਤੀ ਆਈ ਏ। ਉਸੇ ਦਿਨ ਹੀ ਸਾਡੇ ਇੱਕ ਗੁਆਂਢ ਵਿੱਚ ਬੱਤੀ ਬੰਦ ਹੋਣ ਕਰਕੇ, ਪਾਣੀ ਦੀ ਕਮੀ ਹੋਣ ਕਰਕੇ ਉਹਨਾਂ ਚਲਾਇਆ ਨਲਕਾ ਕਾਫੀ ਸਾਲਾਂ ਬਾਅਦ। ਤੇ ਜਦੋਂ ਨਲਕੇ ਨੂੰ ਚਲਾਇਆ ਤੇ ਪਾਣੀ ਤੇ ਉਹਨੇ ਕੱਢਿਆ ਨਹੀਂ, ਚਮਤਕਾਰ ਹੋ ਗਿਆ, ਪਾਣੀ ਦੀ ਜਗ੍ਹਾ ਕੱਢੀ ਰੋਹ। ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ ਕਿ ਪਾਣੀ ਦੀ ਜਗ੍ਹਾ ਨਲਕਾ ਜਿਹੜਾ ਰੋਹ ਜਿਹੜਾ ਕੱਢ ਰਿਹਾ ਹੈ। ਤੇ ਚਮਤਕਾਰ ਹੋਇਆ ਪਿੰਡ ਵਿੱਚ। ਵੀਡੀਓ ਤੁਸੀਂ ਦੇਖ ਰਹੇ ਹੋ, ਪਿੰਡ ਬਸਰਾਵਾਂ ਦੀ ਏ। ਹਨੇਰੀ ਦੇ ਕਰਕੇ ਲਾਈਟ ਬੰਦ ਰਹੀ ਸਾਰੀ ਦਿਹਾੜੀ ਤੇ ਰਾਤ ਵੀ 9 ਵਜੇ ਤੱਕ ਬੱਤੀ ਨਹੀਂ ਆਈ। ਤੇ ਸਾਡੇ ਗੁਆਂਢ ਵਿੱਚ ਨਲਕਾ ਸੀ, ਉਹ ਕਹਿੰਦੇ ਅੱਜ ਨਲਕੇ ਨੂੰ ਚਾਲੂ ਕਰਦੇ ਹਾਂ। ਤੇ ਜਦੋਂ ਨਲਕੇ ਨੂੰ ਚਾਲੂ ਕੀਤਾ, ਕਮਾਲ ਹੋ ਗਈ, ਚਮਤਕਾਰ ਹੋ ਗਿਆ, ਮੌਜਾਂ ਲੱਗ ਗਈਆਂ ਉਹਨਾਂ ਨੂੰ। ਪਾਣੀ ਤੇ ਨਲਕੇ ਨੇ ਦਿੱਤਾ ਨਹੀਂ, ਪਰ ਰੋਹ ਦੀਆਂ ਬਾਲਟੀਆਂ ਭਰ ਭਰ ਉਹਨਾਂ ਕੱਢ ਲਈਆਂ ਜੀ। ਪਾਣੀ ਰੋਹ ਵਾਂਗੂ ਨਿਕਲਿਆ ਜੀ। ਆਹ ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ। ਤੇ ਪਾਣੀ ਦੀ ਜਗ੍ਹਾ ਨਲਕਾ ਰੋਹ ਦੇ ਰਿਹਾ ਜੀ, ਬਹੁਤ ਸੋਹਣੀ ਰੋਹ ਦੇ ਰਿਹਾ। ਠੀਕ ਹੈ ਜੀ, ਧੰਨਵਾਦ।